ਕੋਈ ਸਮਾਂ ਆਇਆ ਸਾਡੇ ਹਿੰਦੁਸਤਾਨ ਤੇ।
ਅੱਛਾ ਜੀ।
ਉਹ ਸਮੇਂ ਦੇ ਵਿੱਚ ਹੰਸ ਤੇ ਹੰਸਣੀ ਨੇ ਮਾਨਸਰੋਵਰ ਦੇ ਉੱਤੋਂ ਵਿਚਾਰ ਕੀਤੀ ਵੀ ਆਪਾਂ ਸੈਰ ਕਰਕੇ ਆਈਏ ਹਿੰਦੁਸਤਾਨ ਬੰਨੀ, ਇੱਧਰ ਨੂੰ ਚੱਲੀਏ।
ਅੱਛਾ ਜੀ।
ਉਹ ਮਾਰ ਕੇ ਉਡਾਰੀਆਂ ਸਾਡੇ ਦੇਸ਼ 'ਚ ਆ ਗਏ। ਦੇਸ਼ 'ਚ ਆ ਕੇ ਸਾਡੇ ਰਾਤ ਪੈ ਗਈ ਉਹਨਾਂ ਨੂੰ।
ਠੀਕ ਹੈ।
ਅੱਛਾ ਜੀ।
ਰਾਤ ਪਈ ਤੇ ਉਹ ਹੰਸ ਨੂੰ ਕਹਿਣ ਲੱਗਿਆ ਵੀ ਭੱਜਿਆ ਚੱਲ, ਭੱਜੀ ਚੱਲ। ਉਹ ਕਹਿੰਦੀ, ਜੀ ਭੱਜਾਂ ਕਿੰਨੀ ਕੁ, ਥੱਕ ਗਈ। ਹੁਣ ਰਾਤ ਪੈ ਗਈ, ਆਹ ਬ੍ਰਿਕਸ਼ ਆ ਗਿਆ ਬਹੁਤ ਵੱਡਾ ਪਿੱਪਲ ਦਾ।
ਠੀਕ ਹੈ।
ਆਪਾਂ ਇਹਦੇ ਉੱਤੇ ਰਾਤ ਕੱਟ ਲੈ, ਤੜਕੇ ਚੱਲਾਂਗੇ। ਉਹ ਕਹਿੰਦਾ, ਨਾ, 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 ਰਾਤ ਨਾ ਕੱਟ, ਵਗ ਚੱਲ।
ਅੱਛਾ ਜੀ।
ਉਹ ਕਹਿੰਦੀ, ਮੈਨੂੰ ਕਾਰਨ ਦੱਸ ਕੀ ਹੈ? ਕਹਿੰਦਾ, ਆਪਾਂ ਹਿੰਦੁਸਤਾਨ 'ਚ ਆ ਗਏ।
ਠੀਕ ਹੈ ਜੀ।
ਕਹਿੰਦੀ, ਜੀ ਫਿਰ ਹਿੰਦੁਸਤਾਨ 'ਚ ਆ ਕੇ ਕੀ ਹੋ ਗਿਆ? ਕਹਿੰਦਾ, ਇਹ ਬੇਈਮਾਨ ਮੁਲਕ ਹੈ।
ਅੱਛਾ ਜੀ।
ਇੱਥੋਂ ਲੰਘ ਚੱਲ।
ਠੀਕ ਹੈ।
ਉਹ ਕਹਿੰਦੀ, ਹੁਣ ਤਾਂ ਜਮੇ ਨਹੀਂ ਨਾ ਫਰਹਾਲ ਦੇ।